ਅੱਜਕੱਲ੍ਹ ਲੋਕਾਂ ਨੂੰ ਹਰ ਚੀਜ਼ ਦੀ ਕੀਮਤ ਤਾਂ ਪਤਾ ਹੁੰਦੀ ਹੈ, ਪਰ ਮਹੱਤਤਾ ਨਹੀਂ। ਆਪਣੀ ਕਾਮਯਾਬੀ ਨੂੰ ਪ੍ਰਾਈਵੇਟ ਰੱਖੋ, ਜਦੋਂ ਤੱਕ ਉਹ ਪੱਕੀ ਤੌਰ 'ਤੇ ਨਾ ਹੋ ਜਾਵੇ। ਸਫ਼ਰ ਵਿੱਚ ਧੁੱਪ ਤਾਂ ਹੁੰਦੀ ਹੈ, ਜੇ ਚੱਲ ਸਕਦੇ ਹੋ ਤਾਂ ਚੱਲੋ। ਜਿਨ੍ਹਾਂ-ਜਿਨ੍ਹਾਂ ਲੋਕਾਂ ਦੇ ਕੋਲ ਕੋਈ ਟੀਚਾ ਨਹੀਂ ਹੁੰਦਾ, ਉਹਨਾਂ ਦੀ ਜ਼ਿੰਦਗੀ ਗੋਲ ਹੁੰਦੀ ਹੈ। ਵੱਡੀਆਂ-ਵੱਡੀਆਂ ਲੜਾਈਆਂ ਅਕਸਰ ਬੰਦ ਕਮਰਿਆਂ ਵਿੱਚ ਲੜੀ ਜਾਂਦੀਆਂ ਨੇ। ਮਿਹਨਤ ਕਰਨ ਨਾਲ ਦਿਮਾਗ ਤੇ ਸੱਚ ਬੋਲਣ ਨਾਲ ਦਿਲ ਸਾਫ਼ ਰਹਿੰਦਾ ਹੈ। ਜਦੋਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਪਰਿਪੱਕਤਾ ਪਿਆਰ ਨਹੀਂ, ਆਕਰਸ਼ਿਤ ਹੁੰਦਾ। ਸੁਪਨਿਆਂ ਨਾਲ ਪਿਆਰ ਕਰਨ ਵਾਲਿਆਂ ਨੂੰ ਅਕਸਰ ਰਾਤ ਨੂੰ ਨੀਂਦ ਨਹੀਂ ਆਉਂਦੀ। ਜ਼ਿੰਦਗੀ ਵਿੱਚ ਕੁਝ ਰਸਤੇ ਸਬਰ ਦੇ ਹੁੰਦੇ ਨੇ ਤੇ ਕੁਝ ਸਬਕ ਦੇ। ਕਦੇ ਇਕੱਲੇ ਬੈਠ ਕੇ ਦੇਖਿਓ, ਜੀਵਨ ਤੇ ਗਲਤੀਆਂ ਦੋਨੋਂ ਦਿਖਣ ਲੱਗ ਜਾਣਗੀਆਂ। ਮੰਨਿਆ ਕਿ ਇੰਨੇ ਵੀ ਚੰਗੇ ਨਹੀਂ ਆਂ ਅਸੀਂ, ਜਿਹੜੇ ਗੱਲ-ਗੱਲ 'ਤੇ ਰੰਗ ਬਦਲੇ, ਇੰਨੇ ਵੀ ਰੰਗੇ ਹੋਏ ਨਹੀਂ ਆਂ ਅਸੀਂ। ਜੇਕਰ ਜ਼ਿੰਦਗੀ ਭਰ ਦਾ ਹਿਸਾਬ ਲਗਾਇਆ ਜਾਵੇ ਤਾਂ ਗੈਰਾਂ ਦੇ ਮੁਕਾਬਲੇ ਆਪਣੇ ਹੀ ਜ਼ਿਆਦਾ ਖ਼ਤਰਨਾਕ ਸਾਬਿਤ ਹੋਏ ਨੇ। ਚਿੜੀਆਂ ਤੋਂ ਪੁੱਛਿਆ, ਕਿਵੇਂ ਬਣਾਉਂਦੀ ਆਂ ਘੋਂਸਲਾ? ਚਿੜੀਆ ਬੋਲੀ, ਬਾਰ-ਬਾਰ ਤੇ ਉੱਡਣਾ ਪੈਂਦਾ ਤੇ ਬਾਰ-ਬਾਰ ਤਿੰਨ ਚੱਕਣਾ ਪੈਂਦਾ। ਭਖਦੀ ਹੋਈ ਅੱਗ ਨਾ ਸਹੀ, ਤੁਸੀਂ ਚਿੰਗਿਆਰੀ ਬਣਾ ਕੇ ਰੱਖੋ। 10 ਘੰਟੇ ਪੜ੍ਹਾਈ ਨਾ ਸਹੀ, 3 ਘੰਟੇ ਬਣਾ ਕੇ ਰੱਖੋ। ਮਰਨਾ ਵੀ ਨਹੀਂ ਤੇ ਰਨ ਛੱਡਣਾ ਵੀ ਨਹੀਂ, ਖੁਦ 'ਤੇ ਯਕੀਨ ਬਣਾ ਕੇ ਰੱਖੋ। ਓਏ ਚੰਦ ਮੇਰੇ ਜਾਗਣ ਦੀ ਵਜ੍ਹਾ ਨਾ ਪੁੱਛ, ਤੇਰੇ ਹੀ ਦੋ ਸਿਤਾਰੇ ਨੇ ਜਿਹੜੇ ਮੈਨੂੰ ਸੌਣ ਨਹੀਂ ਦਿੰਦੇ। ਨਸੀਬ ਦਾ ਪਿਆਰ ਤੇ ਗਰੀਬ ਦੀ ਦੋਸਤੀ ਕਦੇ ਧੋਖਾ ਨਹੀਂ ਦਿੰਦੀ।